ਅੱਜ ਵਾਲੀ ਕਹਾਣੀ ਸੁਣ ਕੇ ਇੱਕ ਵਾਰੀ ਤੁਹਾਡੇ ਰੌਂਗਟੇ ਖੜੇ ਹੋ ਜਾਣਗੇ, ਤੁਹਾਡੇ ਪੈਰਾਂ ਥੱਲਿਓਂ ਜ਼ਮੀਨ ਨਿਕਲ ਜੂਗੀ ਕਿ ਇੱਕ ਬੰਦਾ ਜਿਨਨੇ ਉੱਨੀ ਜਵਾਕਾਂ ਨਾਲ ਬਲਾਤਕਾਰ ਕੀਤਾ, ਫਿਰ ਉਹਨਾਂ ਦਾ ਮੀਟ ਬਣਾ ਕੇ ਖਾਦਾ, ਉਸ ਬੰਦੇ ਨੂੰ ਕੋਰਟ ਵੱਲੋਂ ਬਾਇੱਜ਼ਤ ਬਰੀ ਕਰ ਦਿੱਤਾ ਗਿਆ। ਹਾਂਜੀ, ਕੀ ਹਾਲ ਚਾਲ ਹੈ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਲਗਭਗ ਬਹੁਤ ਜਣਿਆਂ ਨੇ ਨਿਠਾਰੀ ਕੇਸ ਬਾਰੇ ਸੁਣਿਆ ਹੋਊਗਾ, ਜਿਹੜਾ ਕਿ ਦੋ ਹਜ਼ਾਰ ਛੇ ਦੇ ਵਿੱਚ ਹੋਇਆ ਸੀ। ਅੱਜ ਉਸ ਕੇਸ ਦੀ ਕੱਲੀ ਕੱਲੀ ਪਰਤ ਖੋਲਦੇ ਆ। ਨਿਠਾਰੀ ਕੇਸ ਦੀ ਸ਼ੁਰੂਆਤ ਹੁੰਦੀ ਹੈ ਦੋ ਹਜ਼ਾਰ ਚਾਰ ਤੋਂ। ਦੋ ਹਜ਼ਾਰ ਚਾਰ ਦੇ ਵਿੱਚ ਕੀ ਹੁੰਦਾ ਕਿ ਚੰਡੀਗੜ੍ਹ ਦਾ ਇੱਕ ਬਹੁਤ ਵੱਡਾ ਬਿਜ਼ਨਸਮੈਨ ਹੁੰਦਾ ਮਨਿੰਦਰ ਪੰਧੇਰ, ਜਿਹੜਾ ਕਿ ਦੋ ਹਜ਼ਾਰ ਚਾਰ ਦੇ ਵਿੱਚ ਨੋਇਡਾ ਦੇ ਇਕੱਤੀ ਸੈਕਟਰ ਦੇ ਵਿੱਚ ਇੱਕ ਕੋਠੀ ਲੈਂਦਾ, ਜਿਹਦਾ ਨੰਬਰ ਹੁੰਦਾ ਪੰਜ ਡੀ। ਕਿਉਂਕਿ ਮਨਿੰਦਰ ਸਿੰਘ ਪੰਧੇਰ ਚੰਡੀਗੜ੍ਹ ਰਹਿੰਦਾ ਹੁੰਦਾ, ਬਿਜ਼ਨਸ ਬਹੁਤ ਵੱਡਾ ਹੁੰਦਾ, ਇਹਨੂੰ ਨੋਇਡਾ ਆਉਣਾ ਜਾਣਾ ਪੈਂਦਾ ਸੀ, ਇਸ ਕਰਕੇ ਇਹਨੇ ਇੱਥੇ ਆਪਦੀ ਕੋਠੀ ਖਰੀਦ ਲਈ। ਹੁਣ ਕੋਠੀ ਕਰੋੜਾਂ ਦੀ ਖਰੀਦ ਲਈ, ਪਰ ਉਹਦੀ ਸਾਂਭ ਸੰਭਾਲ ਲਈ ਇਹਦੇ ਕੋਲੇ ਕੋਈ ਬੰਦਾ ਨਹੀਂ ਸੀਗਾ, ਕਿਉਂਕਿ ਮਨਿੰਦਰ ਸਿੰਘ ਪੰਧੇਰ ਬਿਜ਼ਨਸ ਨੂੰ ਲੈ ਕੇ ਬਾਹਰ ਅੰਦਰ ਆਉਂਦਾ ਜਾਂਦਾ ਬਹੁਤ ਸੀਗਾ। ਕਦੇ ਪੰਦਰਾਂ ਦਿਨਾਂ ਬਾਅਦ ਕੋਠੀ 'ਚ ਵਾਪਸ ਜਾਂਦਾ, ਕਦੇ ਮਹੀਨੇ ਬਾਅਦ, ਕਦੇ ਡੇਢ ਡੇਢ ਮਹੀਨੇ ਬਾਅਦ। ਤਾਂ ਮਨਿੰਦਰ ਸਿੰਘ ਪੰਧੇਰ ਉਸੇ ਪ੍ਰਾਪਰਟੀ ਡੀਲਰ ਨਾਲ ਸੰਪਰਕ ਕਰਦਾ ਜਿਹਨੇ ਉਹ ਕੋਠੀ ਦਵਾਈ ਹੁੰਦੀ ਆ, ਤੇ ਉਸ ਪ੍ਰਾਪਰਟੀ ਡੀਲਰ ਨੂੰ ਕਹਿੰਦਾ, ਯਾਰ ਕਿ ਨੌਕਰ ਚਾਕਰ ਰਖਾ ਦੇ, ਕਿਉਂਕਿ ਮੈਂ ਬਾਹਰ ਅੰਦਰ ਆਉਣਾ ਜਾਣਾ ਹੁੰਦਾ ਬਿਜ਼ਨਸ ਨੂੰ ਲੈ ਕੇ, ਤੇ ਕਰੋੜਾਂ ਦੀ ਕੋਠੀ ਲੈ ਲਈ, ਹੁਣ ਇਹਦੀ ਸਾਂਭ ਸੰਭਾਲ ਲਈ ਕੋਈ ਮੇਰੇ ਕੋਲ ਬੰਦਾ ਨਹੀਂ ਹੈਗਾ, ਮੈਨੂੰ ਕੋਈ ਨੌਕਰ ਰਖਾ। ਤਾਂ ਉਹ ਪ੍ਰਾਪਰਟੀ ਡੀਲਰ ਇੱਕ ਸੁਰਿੰਦਰ ਕੋਹਲੀ ਨਾਂ ਦਾ ਬੰਦਾ ਨੌਕਰ ਰਖਾ ਦਿੰਦਾ। ਸੁਰਿੰਦਰ ਕੋਹਲੀ ਨੇ ਦੋ ਮਹੀਨੇ ਬਹੁਤ ਜੱਚ ਕੇ ਕੰਮ ਕੀਤਾ ਤੇ ਮਨਿੰਦਰ ਪੰਧੇਰ ਨੂੰ ਵੀ ਆਪਦੇ ਨੌਕਰ ਸੁਰਿੰਦਰ ਕੋਹਲੀ ਤੇ ਬਹੁਤ ਵਿਸ਼ਵਾਸ ਹੋ ਗਿਆ। ਚਲੋ ਜੀ, ਹੁਣ ਮਨਿੰਦਰ ਪੰਧੇਰ ਬਿਜ਼ਨਸ ਨੂੰ ਲੈ ਕੇ ਬਾਹਰ ਅੰਦਰ ਆਉਂਦਾ ਜਾਂਦਾ ਸੀ, ਕਦੇ ਪੰਦਰਾਂ ਦਿਨਾਂ ਬਾਅਦ ਘਰੇ ਆਉਂਦਾ ਸੀ, ਕਦੇ ਮਹੀਨੇ ਬਾਅਦ, ਕਦੇ ਡੇਢ ਮਹੀਨੇ ਬਾਅਦ। ਤਾਂ ਜਿਹੜਾ ਨੌਕਰ ਸੁਰਿੰਦਰ ਕੋਹਲੀ ਸੀਗਾ, ਉਹ ਆਪਣੇ ਆਪ ਨੂੰ ਕੋਠੀ ਦਾ ਮਾਲਕ ਸਮਝਣ ਲੱਗ ਗਿਆ। ਜਦੋਂ ਸੁਰਿੰਦਰ ਕੋਹਲੀ ਨੂੰ ਉਸ ਕੋਠੀ ਵਿੱਚ ਆਏ ਨੂੰ ਛੇ ਸੱਤ ਮਹੀਨੇ ਹੋ ਜਾਂਦੇ ਆ, ਤਾਂ ਉਸ ਤੋਂ ਬਾਅਦ ਕੀ ਹੁੰਦਾ ਕਿ ਉਸ ਕੋਠੀ ਦੇ ਬਿਲਕੁਲ ਨਾਲ ਇੱਕ ਛੋਟੀ ਸੜਕ ਪਾਰ ਕਰਨ ਤੋਂ ਬਾਅਦ ਇੱਕ ਪਿੰਡ ਸੀਗਾ ਨਿਠਾਰੀ। ਉਸ ਨਿਠਾਰੀ ਪਿੰਡ ਦੇ ਜਵਾਕ ਲਾਪਤਾ ਹੋਣੇ ਸ਼ੁਰੂ ਹੋ ਜਾਂਦੇ ਆ। ਲਗਭਗ ਪਿੰਡ ਦੇ ਵਿੱਚੋਂ ਜਦੋਂ ਪੰਜ ਛੇ ਜਵਾਕ ਲਾਪਤਾ ਹੋ ਜਾਂਦੇ ਆ, ਪਿੰਡ ਵਾਲਿਆਂ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਵੀ ਸਾਡੇ ਜਵਾਕ ਜਾਂਦੇ ਕਿੱਧਰ ਆ, ਵੀ ਪੰਜ ਛੇ ਜਵਾਕ ਪਿੰਡ ਚੋਂ ਗਾਇਬ ਹੋ ਗਏ, ਲਾਪਤਾ ਹੋ ਗਏ। ਤਾਂ ਪਿੰਡ ਦੇ ਕੁਝ ਕੁ ਮੋਹਤਬਰ ਬੰਦੇ ਥਾਣੇ ਜਾਂਦੇ ਆ, ਥਾਣੇ ਜਾ ਕੇ ਪੁਲਿਸ ਨੂੰ ਇਤਲਾਹ ਕਰਦੇ ਆ ਵੀ ਸਾਡੇ ਪਿੰਡ ਚੋਂ ਪੰਜ ਛੇ ਜਵਾਕ ਲਾਪਤਾ, ਪਤਾ ਕਰੋ। ਪੁਲਿਸ ਨੇ ਬਾਹਲੀ ਗੱਲ ਗੌਰ ਨਾਲ ਨਹੀਂ ਸੁਣੀ, ਪੁਲਿਸ ਨੇ ਗੱਲ ਅਣਸੁਣੀ ਕਰਤੀ। ਥੋੜਾ ਸਮਾਂ ਹੋਰ ਲੰਘਦਾ, ਇਹ ਗਿਣਤੀ ਦਸ ਤੋਂ ਪਾਰ ਕਰ ਜਾਂਦੀ ਹੈ, ਦਸ ਗਿਆਰਾਂ ਜਵਾਕ ਉਸ ਪਿੰਡ ਦੇ ਲਾਪਤਾ ਹੋ ਜਾਂਦੇ ਆ। ਹੁਣ ਪਿੰਡ ਵਾਲਿਆਂ ਦਾ ਪੁਲਿਸ ਤੇ ਪ੍ਰੈਸ਼ਰ ਬਣ ਜਾਂਦਾ ਬਹੁਤ ਜ਼ਿਆਦਾ। ਕਿਤੇ ਨਾ ਕਿਤੇ ਪਿੰਡ ਦੇ ਕੁਝ ਕੁ ਬੰਦਿਆਂ ਨੂੰ ਸੁਰਿੰਦਰ ਕੋਹਲੀ ਤੇ ਸ਼ੱਕ ਵੀ ਸੀਗਾ, ਕਿਉਂਕਿ ਸੁਰਿੰਦਰ ਕੋਹਲੀ ਜ਼ਿਆਦਾਤਰ ਜਾਂ ਤਾਂ ਕੋਠੀ ਦੀ ਛੱਤ ਉੱਪਰ ਹੁੰਦਾ ਸੀ ਜਾਂ ਕੋਠੀ ਦੇ ਗੇਟ ਦੇ ਬਾਹਰ ਖੜਾ ਹੁੰਦਾ ਸੀਗਾ। ਕੁਝ ਕੁ ਬੰਦਿਆਂ ਨੇ ਸ਼ੱਕ ਜਤਾਇਆ ਵੀ ਸਾਨੂੰ ਸੁਰਿੰਦਰ ਕੋਹਲੀ ਤੇ ਸ਼ੱਕ ਆ ਵੀ ਸ਼ਾਇਦ ਉਹ ਬੰਦਾ ਨਾ ਕੁਛ ਇਹੋ ਜਿਹਾ ਕਰਦਾ ਹੋਵੇ। ਪੁਲਿਸ ਆਉਂਦੀ ਆ, ਆ ਕੇ ਸੁਰਿੰਦਰ ਕੋਹਲੀ ਦੇ ਬਿਆਨ ਲੈਂਦੀ ਆ, ਬਿਆਨ ਲੈ ਕੇ ਮੁੜ ਜਾਂਦੇ ਆ, ਪੁਲਿਸ ਦੇ ਹੱਥੇ ਕੁਛ ਨਹੀਂ ਲੱਗਦਾ। ਇਸ ਤਰ੍ਹਾਂ ਸਮਾਂ ਲੰਘਦਾ, ਦੋ ਹਜ਼ਾਰ ਚਾਰ ਤੋਂ ਇਹ ਸਮਾਂ ਆ ਜਾਂਦਾ ਦੋ ਹਜ਼ਾਰ ਛੇ ਦਾ। ਦੋ ਹਜ਼ਾਰ ਛੇ ਦੇ ਆਉਂਦਿਆਂ ਆਉਂਦਿਆਂ ਉਸ ਪਿੰਡ ਦੇ ਲਗਭਗ ਉੱਨੀ ਜਵਾਕ ਲਾਪਤਾ ਹੋ ਚੁੱਕੇ ਹੁੰਦੇ ਆ। ਨਾ ਹੁਣ ਕੁਝ ਪੁਲਿਸ ਨੂੰ ਪਤਾ, ਨਾ ਕੁਝ ਹੁਣ ਪਿੰਡ ਵਾਲਿਆਂ ਨੂੰ ਪਤਾ ਵੀ ਉਹ ਜਵਾਕ ਗਏ ਕਿੱਥੇ। ਪਰ ਇੱਕ ਦਿਨ ਕੀ ਹੁੰਦਾ ਕਿ ਸੁਰਿੰਦਰ ਕੋਹਲੀ ਦੀ ਕੋਠੀ ਦੇ ਬਿਲਕੁਲ ਬੈਕ ਸਾਈਡ ਤੇ ਇੱਕ ਛੋਟਾ ਜਿਹਾ ਸੀਵਰੇਜ ਲੰਘਦਾ ਹੁੰਦਾ। ਇੱਕ ਦਿਨ ਉਸ ਸੀਵਰੇਜ ਦੀ ਬਲੌਕੇਜ ਹੋ ਜਾਂਦੀ ਆ ਤੇ ਕੁਝ ਅਧਿਕਾਰੀ ਆਉਂਦੇ ਆ ਉਸ ਸੀਵਰੇਜ ਦੀ ਸਫਾਈ ਕਰਨ ਲਈ। ਜਦੋਂ ਉਹ ਅਧਿਕਾਰੀ ਉਸ ਸੀਵਰੇਜ ਦੀ ਸਫਾਈ ਕਰ ਰਹੇ ਹੁੰਦੇ ਆ ਤੇ ਉਹਨਾਂ ਦੇ ਹੱਥ ਇੱਕ ਪੋਲੀਥੀਨ ਲੱਗਦਾ, ਜਿਹਦੇ ਵਿੱਚ ਇੱਕ ਇਨਸਾਨੀ ਬਾਡੀ ਦਾ ਟੁਕੜਾ ਹੁੰਦਾ। ਤਾਂ ਉਹ ਦੇਖ ਕੇ ਇੱਕ ਵਾਰੀ ਕੰਬ ਜਾਂਦੇ ਆ, ਉਹ ਪੁਲਿਸ ਨੂੰ ਇਤਲਾਹ ਕਰਦੇ ਆ। ਮੌਕੇ ਤੇ ਪੁਲਿਸ ਆਉਂਦੀ ਆ ਤੇ ਜਦੋਂ ਸੀਵਰੇਜ ਦੀ ਸਫਾਈ ਕਰਾਈ ਜਾਂਦੀ ਆ ਤੇ ਲਗਭਗ ਸੀਵਰੇਜ ਦੇ ਵਿੱਚੋਂ ਸੋਲਾਂ ਇਨਸਾਨਾਂ ਦੇ ਸਿਰ ਮਿਲਦੇ ਆ ਤੇ ਚਾਲੀ ਤੋਂ ਪਲੱਸ ਪੋਲੀਥੀਨ ਮਿਲਦੇ ਆ, ਜਿਹਦੇ ਵਿੱਚ ਲਾਸ਼ਾਂ ਦੇ ਵੱਖ-ਵੱਖ ਟੁਕੜੇ ਸੀਗੇ। ਚਲੋ ਜੀ, ਇਹ ਸਾਰਾ ਕੁਝ ਪੁਲਿਸ ਦੇ ਹੱਥੇ ਲੱਗਣ ਤੋਂ ਬਾਅਦ ਪੁਲਿਸ ਸਿੱਧੀ ਸੁਰਿੰਦਰ ਕੋਹਲੀ ਦੀ ਕੋਠੀ ਤੇ ਰੇਡ ਕਰਦੀ ਆ। ਪੁਲਿਸ ਬਹੁਤ ਵੱਡੀ ਤਾਦਾਦ ਦੇ ਵਿੱਚ ਆਉਂਦੀ ਆ ਤੇ ਇਸ ਵਾਰ ਪੁਲਿਸ ਕੋਠੀ ਦਾ ਇੱਕ ਕੋਨਾ-ਕੋਨਾ ਛਾਣਦੀ ਆ। ਜਦੋਂ ਪੁਲਿਸ ਕੋਠੀ ਦਾ ਕੋਨਾ-ਕੋਨਾ ਛਾਣ ਰਹੀ ਹੁੰਦੀ ਆ ਤਾਂ ਪੁਲਿਸ ਦੇ ਹੱਥੇ ਕੀ ਲੱਗਦਾ? ਜਵਾਕਾਂ ਦੇ ਸਕੂਲ ਬੈਗ, ਸਕੂਲ ਦੀਆਂ ਵਰਦੀਆਂ, ਉਹਨਾਂ ਦੇ ਅੰਡਰਗਾਰਮੈਂਟਸ, ਕੁਝ ਚਾਕੂ ਤੇ ਕੁਝ ਕਾਪੇ ਉਹਨਾਂ ਦੇ ਹੱਥੇ ਲੱਗਦੇ ਆ। ਹੁਣ ਪੁਲਿਸ ਨੂੰ ਇਹ ਸ਼ੱਕ ਕਲੀਅਰ ਹੋ ਜਾਂਦਾ ਕਿ ਇਹ ਸਾਰਾ ਕੁਝ ਕੀਤਾ ਸੁਰਿੰਦਰ ਕੋਹਲੀ ਦਾ। ਪੁਲਿਸ ਕੀ ਕਰਦੀ ਹੈ? ਚੱਕ ਕੇ ਸੁਰਿੰਦਰ ਕੋਹਲੀ ਨੂੰ ਥਾਣੇ ਲੈ ਜਾਂਦੀ ਹੈ। ਥਾਣੇ ਲਿਜਾਣ ਤੋਂ ਬਾਅਦ ਜਦੋਂ ਉਹਦਾ ਛਿੱਤਰਪੌਲਾ ਹੁੰਦਾ, ਉਹ ਪਤੰਦਰ ਨਾਮ ਧਰ ਦਿੰਦਾ ਆਪਦੇ ਮਾਲਕ ਮਨਿੰਦਰ ਪੰਧੇਰ ਦਾ, ਜਦੋਂ ਕਿ ਮਨਿੰਦਰ ਪੰਧੇਰ ਨੂੰ ਇਸ ਬਾਰੇ ਕੁਝ ਵੀ ਨਹੀਂ ਸੀ ਪਤਾ। ਚਾਰ ਪੰਜ ਦਿਨਾਂ ਬਾਅਦ ਪੁਲਿਸ ਮਨਿੰਦਰ ਪੰਧੇਰ ਨੂੰ ਵੀ ਗ੍ਰਿਫਤਾਰ ਕਰ ਲੈਂਦੀ ਹੈ। ਉਸ ਤੋਂ ਬਾਅਦ ਇਹ ਮਾਮਲਾ ਸੀਬੀਆਈ ਦੇ ਹੱਥ 'ਚ ਦੇ ਦਿੱਤਾ ਜਾਂਦਾ। ਜਦੋਂ ਸੁਰਿੰਦਰ ਕੋਹਲੀ ਨੂੰ ਇੰਟਰੋਗੇਟ ਕੀਤਾ ਜਾਂਦਾ ਤਾਂ ਸੁਰਿੰਦਰ ਕੋਹਲੀ ਇਹ ਗੱਲ ਮੰਨ ਜਾਂਦਾ ਕਿ ਹਾਂ, ਇਹ ਸਾਰਾ ਕੁਝ ਮੈਂ ਕੀਤਾ। ਮੈਂ ਜਵਾਕਾਂ ਨੂੰ ਪਹਿਲਾਂ ਮਠਿਆਈ ਦਾ ਲਾਲਚ ਦਿੰਦਾ ਸੀਗਾ। ਜਦੋਂ ਜਵਾਕ ਸਕੂਲ ਚੋਂ ਵਾਪਸ ਆ ਰਹੇ ਹੁੰਦੇ ਸੀ ਜਾਂ ਸਕੂਲ ਨੂੰ ਜਾ ਰਹੇ ਹੁੰਦੇ ਸੀਗੇ, ਮੈਂ ਜਵਾਕਾਂ ਨੂੰ ਮਠਿਆਈ ਦਾ ਲਾਲਚ ਦੇ ਕੇ ਕੋਠੀ ਦੇ ਅੰਦਰ ਵਾੜ ਲੈਂਦਾ ਸੀਗਾ, ਫਿਰ ਮੈਂ ਗੇਟ ਬੰਦ ਕਰ ਲੈਂਦਾ ਸੀ, ਫਿਰ ਉਹਨਾਂ ਨਾਲ ਮੈਂ ਸਾਰਾ ਕੁਝ ਆਪਦਾ ਕਰਦਾ ਸੀ, ਆਪਦੀ ਹਵਸ ਪੂਰੀ ਕਰਦਾ ਸੀਗਾ। ਉਸ ਤੋਂ ਬਾਅਦ ਮੈਂ ਉਹਨਾਂ ਦਾ ਗਲ ਘੁੱਟ ਕੇ ਉਹਨਾਂ ਨੂੰ ਮਾਰ ਦਿੰਦਾ ਸੀਗਾ। ਉਹਨਾਂ ਨੂੰ ਮਾਰਨ ਤੋਂ ਬਾਅਦ ਫਿਰ ਮੈਂ ਕੀ ਕਰਦਾ ਸੀਗਾ? ਉਹਨਾਂ ਦਾ ਗਲ ਵੱਢ ਦਿੰਦਾ ਸੀਗਾ। ਗਲ ਵੱਢ ਕੇ ਅਲੱਗ ਕਰ ਦਿੰਦਾ ਸੀਗਾ। ਜਿੱਥੇ ਜਿੱਥੇ ਮੈਨੂੰ ਲੱਗਦਾ ਸੀ ਵੀ ਇਸ ਇਸ ਅੰਗ ਦਾ ਚੰਗਾ ਮੀਟ ਬਣ ਸਕਦਾ, ਮੈਂ ਉਹ ਅੰਗ ਕੱਟ ਕੇ ਉਹਨਾਂ ਦਾ ਮੀਟ ਬਣਾ ਕੇ ਖਾ ਲੈਂਦਾ ਸੀਗਾ ਤੇ ਬਾਕੀ ਲਾਸ਼ ਦੇ ਟੁਕੜੇ ਨੂੰ ਕੱਟ ਕੇ ਪੋਲੀਥੀਨ 'ਚ ਪਾ ਕੇ ਮੈਂ ਨਾਲੇ 'ਚ ਸੁੱਟ ਦਿੰਦਾ ਸੀਗਾ। ਪੁਲਿਸ ਨੇ ਕਿਹਾ ਵੀ ਤੂੰ ਸਾਰਾ ਕੁਝ ਕਿਉਂ ਕੀਤਾ? ਤਾਂ ਉਹ ਪਤੰਦਰ ਨੇ ਨਾਂ ਧਰਤਾ ਮਨਿੰਦਰ ਪੰਧੇਰ ਦਾ ਕਿ ਹਾਂ, ਇਹ ਸਾਰਾ ਕੁਝ ਮਨਿੰਦਰ ਪੰਧੇਰ ਮੈਨੂੰ ਕਰਨ ਲਈ ਕਹਿੰਦਾ ਸੀਗਾ। ਹਾਲਾਂਕਿ ਮਨਿੰਦਰ ਪੰਧੇਰ ਨੇ ਇਹੋ ਜਿਹਾ ਕੁਝ ਵੀ ਨਹੀਂ ਸੀ ਕੀਤਾ। ਚਲੋ ਜੀ, ਉਸ ਤੋਂ ਬਾਅਦ ਮਨਿੰਦਰ ਪੰਧੇਰ ਤੇ ਸੁਰਿੰਦਰ ਕੋਹਲੀ ਤੇ ਉੱਨੀ ਮੁਕੱਦਮੇ ਦਰਜ ਹੁੰਦੇ ਆ, ਜਿਹਦੇ ਵਿੱਚੋਂ ਸੋਲਾਂ ਮੁਕੱਦਮੇ ਸੁਰਿੰਦਰ ਕੋਹਲੀ ਤੇ ਹੁੰਦੇ ਆ ਤੇ ਤਿੰਨ ਮੁਕੱਦਮੇ ਮਨਿੰਦਰ ਪੰਧੇਰ ਤੇ ਹੁੰਦੇ ਆ। ਦੋ ਹਜ਼ਾਰ ਚੌਦਾਂ ਦੇ ਵਿੱਚ ਆ ਕੇ ਜਿਹੜਾ ਸੁਰਿੰਦਰ ਕੋਹਲੀ ਹੁੰਦਾ, ਇਹਨੂੰ ਪੰਦਰਾਂ ਮੁਕੱਦਮਿਆਂ ਵਿੱਚੋਂ ਸਜ਼ਾਏ ਮੌਤ ਹੋ ਜਾਂਦੀ ਆ ਤੇ ਇੱਕ ਮੁਕੱਦਮੇ ਵਿੱਚ ਉਹਨੂੰ ਸਜ਼ਾ ਹੁੰਦੀ ਆ ਉਮਰ ਕੈਦ ਦੀ। ਜਿਹੜਾ ਮਨਿੰਦਰ ਪੰਧੇਰ ਹੁੰਦਾ, ਇਹਦਾ ਮੁਕੱਦਮਾ ਚੱਲ ਰਿਹਾ ਹੁੰਦਾ। ਇਸੇ ਤਰ੍ਹਾਂ ਸਮਾਂ ਲੰਘਦਾ, ਸਮਾਂ ਦਾ ਦੋ ਹਜ਼ਾਰ ਤੇਈ ਦਾ। ਦੋ ਹਜ਼ਾਰ ਤੇਈ ਦੇ ਵਿੱਚ ਜਿਹੜਾ ਮਨਿੰਦਰ ਪੰਧੇਰ ਹੁੰਦਾ, ਇਹ ਬਾਇੱਜ਼ਤ ਬਰੀ ਹੋ ਜਾਂਦਾ, ਇਹ ਬੰਦਾ ਬਾਹਰ ਆ ਜਾਂਦਾ ਤੇ ਸੁਰਿੰਦਰ ਕੋਹਲੀ ਇਕੱਲਾ ਜੇਲ੍ਹ ਵਿੱਚ ਰਹਿ ਜਾਂਦਾ, ਜਿਹਨੂੰ ਕਿ ਪੰਦਰਾਂ ਮੁਕੱਦਮਿਆਂ ਵਿੱਚੋਂ ਸਜ਼ਾਏ ਮੌਤ ਹੋਈ ਸੀ, ਇੱਕ ਮੁਕੱਦਮੇ 'ਚ ਉਮਰ ਕੈਦ ਹੋਈ ਸੀ। ਦੋ ਹਜ਼ਾਰ ਤੇਈ ਦੇ ਲਾਸਟ ਤੱਕ ਆਉਂਦਿਆਂ ਆਉਂਦਿਆਂ ਜਿਹੜੇ ਉਹ ਪੰਦਰਾਂ ਮੁਕੱਦਮਿਆਂ ਵਿੱਚ ਸੁਰਿੰਦਰ ਕੋਹਲੀ ਨੂੰ ਸਜ਼ਾਏ ਮੌਤ ਹੋਈ ਸੀ, ਉਹ ਪੰਦਰਾਂ ਦੇ ਪੰਦਰਾਂ ਮੁਕੱਦਮੇ ਕੋਰਟ ਵੱਲੋਂ ਰੱਦ ਕਰ ਦਿੱਤੇ ਜਾਂਦੇ ਆ। ਲਗਭਗ ਉਹਨਾਂ ਪੰਦਰਾਂ ਮੁਕੱਦਮਿਆਂ ਵਿੱਚੋਂ ਸੁਰਿੰਦਰ ਕੋਹਲੀ ਬਰੀ ਹੋ ਜਾਂਦਾ। ਸਿਰਫ ਇੱਕ ਮੁਕੱਦਮਾ ਸੁਰਿੰਦਰ ਕੋਹਲੀ ਤੇ ਰਹਿ ਜਾਂਦਾ, ਉਹ ਵੀ ਹੁੰਦਾ ਉਮਰ ਕੈਦ ਦਾ। ਤੇ ਹੁਣ ਨਵੰਬਰ ਦੋ ਹਜ਼ਾਰ ਪੱਚੀ ਦੇ ਵਿੱਚ ਆ ਕੇ ਉਸ ਉਮਰ ਕੈਦ ਦੇ ਕੇਸ ਨੂੰ ਵੀ ਰੱਦ ਕਰ ਦਿੱਤਾ ਗਿਆ, ਉਹਦੇ ਵਿੱਚੋਂ ਵੀ ਸੁਰਿੰਦਰ ਕੋਹਲੀ ਨੂੰ ਬਾਇੱਜ਼ਤ ਬਰੀ ਕਰ ਦਿੱਤਾ ਗਿਆ। ਹੁਣ ਇਹ ਘਟਨਾ ਸੁਣ ਕੇ ਕਿੱਡੀ ਵੱਡੀ ਹੈਰਾਨੀ ਹੁੰਦੀ ਆ, ਪੈ ਬੰਦੇ ਦੇ ਪੈਰਾਂ ਥੱਲੇ ਜ਼ਮੀਨ ਨਿਕਲ ਜਾਂਦੀ ਹੈ ਕਿ ਇੱਕ ਬੰਦਾ ਜਿੰਨੇ ਉੱਨੀ ਜਵਾਕਾਂ ਦਾ ਬਲਾਤਕਾਰ ਕੀਤਾ, ਉਹਨਾਂ ਦਾ ਮੀਟ ਬਣਾ ਕੇ ਖਾਧਾ, ਉਸ ਬੰਦੇ ਨੂੰ ਬਾਇੱਜ਼ਤ ਬਰੀ ਕਰ ਦਿੱਤਾ ਗਿਆ, ਉਹਨੂੰ ਫਿਰ ਖੁੱਲ੍ਹਾ ਛੱਡ ਦਿੱਤਾ ਗਿਆ। ਕੀ ਇਹ ਜੰਗਲ ਰਾਜ ਆ?
ਹਾਲਾਂਕਿ ਸੁਰਿੰਦਰ ਕੋਹਲੀ ਨੇ ਇੱਕ ਦੋ ਇੰਟਰਵਿਊ ਦੇ ਵਿੱਚ ਇਹ ਸਾਰਾ ਕੁਝ ਮੰਨਿਆ ਵੀ ਆ ਵੀ ਹਾਂ, ਇਹ ਸਾਰਾ ਕੁਝ ਮੈਂ ਕੀਤਾ, ਮੈਂ ਉਹਨਾਂ ਦਾ ਕਿੱਦਾਂ ਕਿੱਦਾਂ ਮੀਟ ਬਣਾ ਕੇ ਖਾਂਦਾ ਸੀ, ਸਾਰਾ ਕੁਝ ਉਹ ਬੰਦਾ ਇੰਟਰਵਿਊ ਦੇ ਵਿੱਚ ਮੰਨਿਆ ਹੋਇਆ। ਤੇ ਇਸ ਘਟਨਾ ਦੇ ਉੱਪਰ ਇੱਕ ਫਿਲਮ ਵੀ ਬਣੀ ਸੀ ਉਸ ਟਾਈਮ ਤੇ। ਹੁਣ ਤੁਸੀਂ ਦੇਖੋ ਵੀ ਸਾਡੇ ਦੇਸ਼ ਦੇ ਵਿੱਚ ਕੀ ਕੁਝ ਚੱਲ ਰਿਹਾ। ਇੱਕ ਬੰਦਾ, ਇੱਕ ਦੋਸ਼ੀ ਸ਼ਰੇਆਮ ਇੰਟਰਵਿਊ ਦੇ ਵਿੱਚ ਬਹਿ ਕੇ ਸਾਰਾ ਕੁਝ ਮੰਨ ਰਿਹਾ ਕਿ ਹਾਂ, ਇਹ ਸਾਰਾ ਕੁਝ ਮੈਂ ਕੀਤਾ ਸੀ, ਕਿਵੇਂ ਕਿਵੇਂ ਕੀਤਾ ਸੀ, ਸਭ ਕੁਝ ਦੱਸ ਰਿਹਾ। ਪਰ ਉਹ ਬੰਦਾ ਅੱਜ ਖੁੱਲ੍ਹਾ ਛੱਡ ਦਿੱਤਾ ਗਿਆ, ਉਹਨੂੰ ਆਜ਼ਾਦ ਕਰ ਦਿੱਤਾ ਗਿਆ। ਜਿਹੜੇ ਬੰਦੇ ਨੇ ਇੰਨਾ ਕੁਝ ਕੀਤਾ, ਉਸ ਤੋਂ ਬਾਅਦ ਉਹਨੂੰ ਫਿਰ ਬਰੀ ਕਰਤਾ, ਖੁੱਲ੍ਹਾ ਛੱਡਤਾ, ਤੇ ਗਾਂਹ ਤੋਂ ਬੰਦਾ ਇਹੋ ਜਿਹਾ ਕ੍ਰਾਈਮ ਨਾ ਕਰੂਗਾ? ਕਿਉਂ ਨਾ ਕਰੂਗਾ? ਤੇ ਉਸ ਨਠਾਰੀ ਪਿੰਡ ਦੇ ਲੋਕਾਂ ਦੀ ਆਸ ਤੇ ਵੀ ਪਾਣੀ ਫਿਰ ਗਿਆ, ਕਿਉਂਕਿ ਉਹਨਾਂ ਨੂੰ ਬਹੁਤ ਵੱਡਾ ਵਿਸ਼ਵਾਸ ਸੀਗਾ ਕਿ ਜੋ ਸਾਡੇ ਨਾਲ ਹੋਇਆ, ਸਾਡੇ ਜਵਾਕਾਂ ਨਾਲ ਹੋਇਆ, ਉਸ ਚੀਜ਼ ਦਾ ਇਨਸਾਫ ਮਿਲੂਗਾ। ਪਰ ਉਹਨਾਂ ਵਿਚਾਰਿਆਂ ਦੀ ਆਸਾਂ ਤੇ ਪਾਣੀ ਫਿਰ ਗਿਆ, ਉਹਨਾਂ ਦਾ ਕਾਨੂੰਨ ਦੇ ਉੱਪਰ ਵਿਸ਼ਵਾਸ ਉੱਠ ਗਿਆ। ਤੇ ਇਸ ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰਿਓ ਤਾਂ ਜੋ ਵੱਧ ਤੋਂ ਵੱਧ ਲੋਕ ਸੁਚੇਤ ਹੋਣ, ਆਪਦੇ ਜਵਾਕਾਂ ਦਾ ਧਿਆਨ ਰੱਖਣ ਤੇ ਆਪਣੇ ਪਰਿਵਾਰ ਨੂੰ ਸੇਫ ਰੱਖ ਸਕਣ। ਸਾਡਾ ਮਕਸਦ ਲੋਕਾਂ ਨੂੰ ਸੁਚੇਤ ਕਰਨਾ ਸੀ, ਕਿਸੇ ਦੇ ਮਨ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ। ਤੇ ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।